ਸ਼੍ਰੀ ਗੁਰੂ ਰਾਮਦਾਸ ਕਬੱਡੀ ਕਲੱਬ ਡੇਹਰੀਵਾਲ ਨੂੰ 3 ਲੱਖ ਰੁਪਇਆ ਅਨਾਉਂਸ ਕੀਤਾ ਹੈ। ਨਾਲ ਮੇਰੀ ਪਹਿਲਾਂ ਤੋਂ ਹੀ ਇੱਕ ਇੱਛਾ ਸੀਗੀ, ਕਿਉਂਕਿ ਇਹ ਖੇਡ ਦੇ ਵਿੱਚ ਕਾਫੀ ਪਿੰਡ ਅੱਗੇ ਆ, ਤੋਂ ਅਸੀਂ 50 ਲੱਖ ਰੁਪਏ ਦੀ ਲਾਗਤ ਦੇ ਨਾਲ ਡੇਹਰੀਵਾਲ ਦੇ ਵਿੱਚ ਇੱਕ ਵਧੀਆ Stadium ਜਿਹੜਾ ਆ ਉਹ ਬਣਾਉਣ ਜਾ ਰਹੇ। ਦਿਲੀ ਖੁਸ਼ੀ ਆ ਕਿ ਮੇਰੇ ਹਲਕੇ ਦੇ ਜੰਡਿਆਲਾ ਗੁਰੂ ਦੇ ਬਹੁਤ ਹੀ ਇੱਕ ਅਹਿਮ ਪਿੰਡ ਡੇਹਰੀਵਾਲ ਦੇ ਵਿੱਚ, ਜਿਹੜਾ ਕਿ ਸਪੋਰਟਸ ਦੇ ਖੇਤਰ ਦੇ ਵਿੱਚ ਬਹੁਤ ਅੱਗੇ ਆ, ਤੇ ਕਬੱਡੀ ਦਾ ਮੈਚ ਕਰਾਇਆ। 7 ਟੀਮਾਂ ਆਈਆਂ ਸੀਗੀਆਂ ਔਰ ਬਹੁਤ ਹੀ ਮਤਲਬ ਨਾਮੀ ਨਾਮਵਰ ਖਿਡਾਰੀ ਜਿਹੜੇ ਆ ਇੱਥੇ ਪਹੁੰਚੇ ਸੀਗੇ। ਬੜਾ ਵਧੀਆ ਉਹਨਾਂ ਨੇ ਪ੍ਰਦਰਸ਼ਨ ਕੀਤਾ। ਆਸ ਕਰਦਾ ਹਾਂ ਕਿ ਸਾਡਾ ਯੂਥ ਜਿਹੜਾ ਆ ਉਹ ਵੱਧ ਤੋਂ ਵੱਧ ਗੇਮਾਂ ਪ੍ਰਤੀ ਜਿਹੜਾ ਆ ਉਹ ਜਾਗਰਤ ਹੋਵੇ, ਗਰਾਊਂਡਾਂ ਦੇ ਵਿੱਚ ਆਵੇ।
ਡੇਹਰੀਵਾਲ ਵਿਖੇ ਅੱਜ ਵੱਡਾ ਇੱਕ ਵਿਸ਼ਾਲ ਖੇਡ ਟੂਰਨਾਮੈਂਟ ਕਰਵਾਇਆ ਗਿਆ, ਤਾਂ ਕੈਬਨਿਟ ਮੰਤਰੀ ਹਰਭਜਨ ਸਿੰਘ ETO ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ETO ਸਾਹਿਬ, ਅੱਜ ਪਿੰਡ ਡੇਹਰੀਵਾਲ ਦੇ ਵਿੱਚ ਪਹੁੰਚੇ ਹੋ ਜੀ ਖੇਡ ਟੂਰਨਾਮੈਂਟ ਤੇ, ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਨੂੰ ਦਿਲੀ ਖੁਸ਼ੀ ਆ ਕਿ ਮੇਰੇ ਹਲਕੇ ਦੇ ਜੰਡਿਆਲਾ ਗੁਰੂ ਦੇ ਬਹੁਤ ਹੀ ਇੱਕ ਅਹਿਮ ਪਿੰਡ ਡੇਹਰੀਵਾਲ ਦੇ ਵਿੱਚ, ਜਿਹੜਾ ਕਿ ਸਪੋਰਟਸ ਦੇ ਖੇਤਰ ਦੇ ਵਿੱਚ ਬਹੁਤ ਅੱਗੇ ਆ, ਇਹਨਾਂ ਨੇ ਅੱਜ ਇੱਥੇ Shri Guru Ramdas sports club kabaddi club ਬਣਾਇਆ ਹੋਇਆ, ਉਹਦੇ ਵਿੱਚ ਇਹਨਾਂ ਨੇ ਇੱਥੇ ਕਬੱਡੀ ਦਾ ਮੈਚ ਕਰਾਇਆ। 7 ਟੀਮਾਂ ਆਈਆਂ ਸੀਗੀਆਂ ਔਰ ਬਹੁਤ ਹੀ ਮਤਲਬ ਨਾਮੀ ਨਾਮਵਰ ਖਿਡਾਰੀ ਜਿਹੜੇ ਆ ਇੱਥੇ ਪਹੁੰਚੇ ਸੀਗੇ। ਬੜਾ ਵਧੀਆ ਉਹਨਾਂ ਨੇ ਪ੍ਰਦਰਸ਼ਨ ਕੀਤਾ। ਔਰ ਮੈਂ ਪੂਰੇ ਪਿੰਡ ਨੂੰ, ਪੂਰੇ ਖੇਡ ਪ੍ਰੇਮੀਆਂ ਨੂੰ, ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਇਹ NRI ਬੈਠੇ ਨੇ, ਉਹਨਾਂ ਨੇ ਵੀ ਇਹਨਾਂ ਦੀ ਕਾਫੀ ਸਪੋਰਟ ਕੀਤੀ ਆ। ਮੈਂ ਸਾਰਿਆਂ ਨੂੰ ਵੀ ਵਧਾਈ ਦਿੰਦਾ ਔਰ ਨਾਲ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਆਸ ਕਰਦਾ ਹਾਂ ਕਿ ਸਾਡਾ ਯੂਥ ਜਿਹੜਾ ਆ ਉਹ ਵੱਧ ਤੋਂ ਵੱਧ ਗੇਮਾਂ ਪ੍ਰਤੀ ਜਿਹੜਾ ਆ ਉਹ ਜਾਗਰਤ ਹੋਵੇ, ਗਰਾਊਂਡਾਂ ਦੇ ਵਿੱਚ ਆਵੇ, ਆਪਣੀ ਪੜ੍ਹਾਈ ਲਿਖਾਈ ਕਰੇ, ਨਾਲ ਦੇ ਨਾਲ ਸਿਹਤ ਆਪਣੀ ਪ੍ਰਤੀ ਵੀ ਜਿਹੜਾ ਆ ਉਹ ਸਿਹਤ ਦਾ ਧਿਆਨ ਰੱਖੇ। ਇਹਦੇ ਨਾਲ ਜਿਹੜੇ ਸਾਡੇ ਸੂਬੇ ਨੂੰ ਨਸ਼ਿਆਂ ਨੇ ਖਾਧਾ ਸੀਗਾ, ਉਹਦੇ ਨਾਲ ਇਹੋ ਜਿਹੀਆਂ ਗੇਮਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ, ਕੱਪ ਹੁੰਦੇ ਰਹਿਣਗੇ, ਕਬੱਡੀ ਕੱਪ ਹੋਏ, ਹੋਰ ਵੀ ਗੇਮਸ ਇਵੈਂਟ ਹੁੰਦੀਆਂ ਰਹਿਣਗੀਆਂ ਤੇ ਸਾਡਾ ਯੂਥ ਜਿਹੜਾ ਆ ਉਹ ਨਸ਼ਿਆਂ ਤੋਂ ਦੂਰ ਚਲੇ ਜਾਵੇ।
ਸਰ, ਅੱਜ Stadium ਨੂੰ ਲੈ ਕੇ ਤੁਸੀਂ ਕੋਈ ਅਨਾਉਂਸਮੈਂਟ ਕੀਤੀ ਹੈ ਔਰ ਜਿਹੜਾ ਇਹ ਕਲੱਬ ਨੇ ਕਰਵਾਇਆ ਉਹਨਾਂ ਨੂੰ ਵੀ ਕੋਈ ਦੇ ਕੇ ਜਾ ਰਹੇ ਹੋ ਮਦਦ?
ਹਾਂ, ਮੈਂ ਅੱਜ ਸ਼੍ਰੀ ਗੁਰੂ ਰਾਮਦਾਸ ਕਬੱਡੀ ਕਲੱਬ ਡੇਹਰੀਵਾਲ ਨੂੰ 3 ਲੱਖ ਰੁਪਇਆ ਅਨਾਉਂਸ ਕੀਤਾ ਹੈ। ਨਾਲ ਮੇਰੀ ਪਹਿਲਾਂ ਤੋਂ ਹੀ ਇੱਕ ਇੱਛਾ ਸੀਗੀ, ਕਿਉਂਕਿ ਇਹ ਖੇਡ ਦੇ ਵਿੱਚ ਕਾਫੀ ਪਿੰਡ ਅੱਗੇ ਆ, ਤੋਂ ਅਸੀਂ 50 ਲੱਖ ਰੁਪਏ ਦੀ ਲਾਗਤ ਦੇ ਨਾਲ ਡੇਹਰੀਵਾਲ ਦੇ ਵਿੱਚ ਇੱਕ ਵਧੀਆ Stadium ਜਿਹੜਾ ਆ ਉਹ ਬਣਾਉਣ ਜਾ ਰਹੇ ਹਾਂ।
ਸਰ, ਖੇਡ ਨਰਸਰੀਆਂ ਵੀ ਕਹਿ ਰਹੇ ਆ ਸਰਕਾਰ ਕਿ ਵੀ ਖੇਡ ਨਰਸਰੀਆਂ ਬਣ ਗਈਆਂ, ਉਹਦੇ ਲਈ ਜੰਡਿਆਲਾ 'ਚ ਕੀ ਕਰ ਰਹੇ ਹੋ?
ਹਾਂ, ਬਿਲਕੁਲ, ਤੇ ਬਿਲਕੁਲ ਅਸੀਂ ਖੇਡ ਨਰਸਰੀਆਂ ਜਿਹੜੀਆਂ ਬਣਾਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ, ਉਹਨਾਂ ਨੇ ਵੀ ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਬਣਦਿਆਂ ਹੀ 2022 ਦੇ ਵਿੱਚ ਵੀ ਕਰਵਾਈਆਂ ਸੀਗੀਆਂ। ਫੇਜ਼ 2 ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਦਾ ਹੋ ਚੁੱਕਾ ਹੈ। ਲਗਭਗ ਹਰ ਸਕੂਲ ਦੇ ਬੱਚੇ ਜਿਹੜੇ ਨੇ ਉਹ ਗਰਾਊਂਡ ਦੇ ਵਿੱਚ ਪਹੁੰਚੇ ਨੇ। ਪਿੰਡ ਲੈਵਲ ਤੇ, ਬਲਾਕ ਲੈਵਲ ਤੇ, ਜ਼ਿਲ੍ਹਾ ਪੱਧਰ ਤੇ ਤੇ ਰਾਜ ਪੱਧਰ ਤੇ ਅਸੀਂ ਸਾਰੇ ਹੀ ਇਹ ਗੇਮਾਂ ਕਰਾਈਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਹਰ ਪਿੰਡ ਦੇ ਵਿੱਚ ਖੇਡ ਨਰਸਰੀਆਂ ਬਣਾਵਾਂਗੇ, ਕਿਉਂਕਿ ਜੇ ਇੱਥੇ ਹੀ ਸਹੂਲਤਾਂ ਬੱਚਿਆਂ ਨੂੰ ਮਿਲਣਗੀਆਂ, ਡਿਵੈਲਪ ਇੱਥੇ ਹੀ ਹੋਣਗੇ, ਫੇਰ ਹੀ ਉਹ ਵੱਡੇ ਵੱਡੇ ਜਿਹੜੇ ਨੇ ਉਹ ਵੱਡੀਆਂ ਵੱਡੀਆਂ ਰਾਸ਼ਟਰੀ, ਅੰਤਰਰਾਸ਼ਟਰੀ ਗੇਮਾਂ ਦੇ ਵਿੱਚ ਜਾ ਸਕਦੇ।
Thank you. ਬਿਲਕੁਲ, ਇਹ ਸਨ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਜਿਹੜੇ ਅੱਜ ਪਿੰਡ ਡੇਹਰੀਵਾਲ ਦੇ ਵਿੱਚ ਇੱਕ ਖੇਡ ਟੂਰਨਾਮੈਂਟ ਦੌਰਾਨ ਪਹੁੰਚੇ ਸਨ ਔਰ ਉਹਨਾਂ ਨੇ ਦੱਸਿਆ ਹੈ ਕਿ ਇਸ ਟੂਰਨਾਮੈਂਟ ਕਰਵਾਉਣ ਵਾਲੇ ਕਲੱਬ ਨੂੰ ਜਿਹੜਾ ਹੈ ਉਹਨਾਂ ਦੇ ਵੱਲੋਂ 3 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇਣ ਦਾ ਐਲਾਨ ਕੀਤਾ ਗਿਆ ਔਰ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.